ਕੀ ਚੀਨ ਭਾਰਤ ਦੇ ਨਾਲ ਲੜਾਈ ਦੀ ਤਿਆਰੀ ਖਿੱਚ ਰਿਹਾ ਹੈ? ਕੀ ਚੀਨ ਦਾ ਮਸਲਾ ਭਾਰਤ ਦੇ ਨਾਲ ਉਲਝਣ ਵਾਲਾ ਹੈ? ਕੀ ਚੀਨ ਦੇ ਵੱਲੋਂ ਲੜਾਈ ਦੇ ਲਈ ਤਿਆਰੀ ਕੀਤੀ ਜਾ ਰਹੀ ਹੈ? ਬੰਕਰ ਬਣਾਏ ਜਾ ਰਹੇ ਨੇ, ਲਗਾਤਾਰ ਸਾਜੋ ਸਮਾਨ ਇਕੱਠਾ ਕੀਤਾ ਜਾ ਰਿਹਾ ਹੈ। ਅਜਿਹੀਆਂ ਖਬਰਾਂ ਕਿੱਥੋਂ ਆ ਰਹੀਆਂ ਨੇ? ਕੀ ਇਹਨਾਂ ਦੇ ਵਿੱਚ ਸੱਚਾਈ ਹੈ? ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਭਾਰਤ ਅਤੇ ਚੀਨ ਦੇ ਵਿਚਕਾਰ ਗਲਵਾਨ ਘਾਟੀ 'ਚ ਹੋਇਆ ਤਣਾਅ ਹਾਲੇ ਥੰਮਣ ਦਾ ਨਾਂ ਨਹੀਂ ਲੈ ਰਿਹਾ। ਲਗਾਤਾਰ ਮੀਟਿੰਗਾਂ ਚੱਲ ਰਹੀਆਂ ਨੇ। ਦੋਵੇਂ ਪਾਸਿਆਂ ਦੇ ਫੌਜੀ ਉਸ ਸਮੇਂ ਜਿਹੜੇ ਹੈ ਇਸ ਵਿੱਚ ਮਾਰੇ ਗਏ ਸੀ, ਇਸ ਤਣਾਅ ਦੇ ਵਿੱਚ। ਗਲਵਾਨ ਘਾਟੀ ਦਾ ਤਣਾਅ ਕਿਹਾ ਜਾਂਦਾ ਹੈ। ਉਸ ਤੋਂ ਬਾਅਦ ਲਗਾਤਾਰ ਭਾਰਤ ਅਤੇ ਚੀਨ ਦੇ ਸਰਹੱਦੀ ਜਿਹੜੇ ਰਿਸ਼ਤੇ ਨੇ, ਉਹਨਾਂ ਦੇ ਵਿੱਚ ਤਣਾਅ ਰਿਹਾ। ਹੁਣ ਤਾਜ਼ਾ ਖਬਰ ਇਹ ਆ ਰਹੀ ਹੈ ਕਿ ਭਾਰਤੀ ਇਲਾਕਿਆਂ ਦੇ ਅੰਦਰ, ਖਾਸ ਕਰਕੇ ਪੈਂਗੋਂਗ ਝੀਲ ਦੇ ਲਾਗੇ ਤਾਗੇ ਚੀਨ ਦੀ ਫੌਜ ਦੇ ਵੱਲੋਂ ਵੱਡੇ ਪੱਧਰ ਤੇ ਨਿਰਮਾਣ ਕੀਤਾ ਜਾ ਰਿਹਾ, ਖੁਦਾਈ ਕੀਤੀ ਜਾ ਰਹੀ ਹੈ, ਬੰਕਰ ਬਣਾਏ ਜਾ ਰਹੇ ਨੇ। ਇਹ ਤਸਵੀਰਾਂ ਜਿਹੜੀਆਂ ਨੇ ਅਮਰੀਕੀ ਸੈਟਲਾਈਟ ਨੇ ਖਿੱਚੀਆਂ ਨੇ, ਜਿਹਦੇ ਵਿੱਚ ਇਹ ਖੁਲਾਸਾ ਹੋਇਆ ਹੈ। ਬੜਾ ਸੰਵੇਦਨਸ਼ੀਲ ਮਸਲਾ ਹੈ ਭਾਰਤ ਲਈ ਕਿ ਜੇਕਰ ਚੀਨ ਅਜਿਹਾ ਕਰ ਰਿਹਾ ਤਾਂ ਕਿਉਂ ਕਰ ਰਿਹਾ, ਕੀ ਚੀਨ ਲੜਾਈ ਦੇ ਲਈ ਤਿਆਰੀ ਖਿੱਚ ਰਿਹਾ ਹੈ? ਇਹ ਸਾਰੀਆਂ ਗੱਲਾਂ ਸਾਹਮਣੇ ਆਉਂਦੀਆਂ ਹੋਈਆਂ ਵਿਖਾਈ ਦੇ ਰਹੀਆਂ ਨੇ। ਅਮਰੀਕੀ ਸੈਟਲਾਈਟ ਚਿੱਤਰਾਂ ਦੇ ਅਨੁਸਾਰ ਚੀਨ ਦੀ ਫੌਜ ਪੂਰਬੀ ਲਦਾਖ 'ਚ ਪੈਂਗੋਂਗ ਝੀਲ ਦੇ ਆਲੇ ਦੁਆਲੇ ਦੇ ਖੇਤਰ ਵਿੱਚ ਲੰਬੇ ਸਮੇਂ ਲਈ ਖੁਦਾਈ ਕਰ ਰਹੀ ਹੈ। ਸੈਟਲਾਈਟ ਚਿੱਤਰਾਂ ਦੇ ਅਨੁਸਾਰ ਹਥਿਆਰ ਤੇ ਹੋਰ ਸਾਜੋ ਸਮਾਨ ਨੂੰ ਸਟੋਰ ਕਰਨ ਲਈ ਭੂਮੀਗਤ, ਯਾਨੀ ਕਿ ਅੰਡਰਗਰਾਉਂਡ ਬੰਕਰਾਂ ਦਾ ਨਿਰਮਾਣ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਬਖਤਰਬੰਦ ਵਾਹਨਾਂ ਲਈ ਜਿਹੜੇ ਤਕੜੀਆਂ ਪਨਾਹਗਾਹਾਂ ਬਣਾਈਆਂ ਜਾ ਰਹੀਆਂ ਨੇ, ਕਠੋਰ ਪਨਾਹਗਾਹਾਂ ਦਾ ਨਿਰਮਾਣ ਜਿਹੜਾ ਕੀਤਾ ਜਾ ਰਿਹਾ ਹੈ। ਬਲੈਕ ਸਕਾਈ ਅਮਰੀਕਾ ਆਧਾਰਿਤ ਫਰਮ ਦੁਆਰਾ ਪ੍ਰਦਾਨ ਕੀਤੀਆਂ ਗਈਆਂ ਤਸਵੀਰਾਂ ਅਨੁਸਾਰ ਸਾਲ 2021-22 ਦੌਰਾਨ ਬਣਾਏ ਗਏ ਬੇਸ 'ਚ ਭੂਮੀਗਤ ਬੰਕਰ, ਜਿਨ੍ਹਾਂ ਦੀ ਵਰਤੋਂ ਹਥਿਆਰ ਪ੍ਰਣਾਲੀਆਂ, ਬਾਲਣ ਜਾਂ ਹੋਰ ਸਪਲਾਈ ਨੂੰ ਸਟੋਰ ਕਰਨ ਦੇ ਲਈ ਕੀਤੀ ਜਾ ਸਕਦੀ ਹੈ। ਸਿਰਜਾਪ ਵਿਖੇ ਪੀਪਲਜ਼ ਲਿਬਰੇਸ਼ਨ ਆਰਮੀ ਬੇਸ, ਜੋ ਕਿ ਪੈਂਗੋਂਗ ਝੀਲ ਦੇ ਉੱਤਰੀ ਕਿਨਾਰੇ ਤੇ ਪਹਾੜਾਂ ਵਿਚਕਾਰ ਸਥਿਤ ਹੈ, ਦੇ ਆਲੇ ਦੁਆਲੇ ਤਾਇਨਾਤ ਚੀਨੀ ਫੌਜ ਦਾ ਹੈੱਡਕੁਆਟਰ ਹੈ ਤੇ ਭਾਰਤ ਦੁਆਰਾ ਦਾਅਵਾ ਕੀਤਾ ਗਿਆ ਖੇਤਰ 'ਚ ਬਣਾਇਆ ਗਿਆ ਹੈ ਤੇ ਅਸਲ ਕੰਟਰੋਲ ਰੇਖਾ ਤੋਂ ਲਗਭਗ, ਯਾਨੀ ਕਿ LAC ਤੋਂ ਲਗਭਗ 5 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਮਈ ਸਾਲ 2020 'ਚ LAC ਤੇ ਹਲਚਲ ਸ਼ੁਰੂ ਹੋਣ ਦੇ ਤੱਕ ਇਹ ਖੇਤਰ ਮਨੁੱਖੀ ਨਿਵਾਸ ਤੋਂ ਲਗਭਗ ਪੂਰੀ ਤਰ੍ਹਾਂ ਨਾਲ ਸੱਖਣਾ ਸੀ। ਬਲੈਕ ਸਕਾਈ ਦੁਆਰਾ ਪ੍ਰਦਾਨ ਕੀਤੀਆਂ ਗਈਆਂ ਤਸਵੀਰਾਂ ਅਨੁਸਾਰ ਸਾਲ 2021-22 ਦੌਰਾਨ ਬਣਾਏ ਗਏ ਬੇਸ 'ਚ ਭੂਮੀਗਤ ਬੰਕਰ, ਜੋ ਹਥਿਆਰ ਪ੍ਰਣਾਲੀਆਂ, ਬਾਲਣ ਜਾਂ ਹੋਰ ਸਪਲਾਈ ਨੂੰ ਸਟੋਰ ਕਰਨ ਲਈ ਵਰਤੇ ਜਾ ਸਕਦੇ ਨੇ, ਦੀਆਂ ਤਸਵੀਰਾਂ ਸ਼ਾਮਲ ਨੇ। ਬਲੈਕ ਸਕਾਈ ਆਪਣੇ ਸੈਟਲਾਈਟ ਨਾਲ ਦਿਨ 'ਚ 15 ਵਾਰ ਤਸਵੀਰਾਂ ਖਿੱਚਣ ਦੇ ਸਮਰੱਥ ਹੈ। ਇੱਕ ਤਸਵੀਰ 30 ਮਈ ਨੂੰ ਖਿੱਚੀ ਗਈ, ਜੋ ਕਿ ਵੱਡੇ ਭੂਮੀਗਤ ਬੰਕਰ ਦੇ 8 ਢਲਾਣ ਵਾਲੇ ਪ੍ਰਵੇਸ਼ ਦੁਆਰਾਂ ਨੂੰ ਸਪਸ਼ਟ ਤੌਰ ਤੇ ਦਿਖਾਉਂਦੀ ਹੈ। ਇੱਕ ਹੋਰ ਛੋਟਾ ਬੰਕਰ ਪੰਜ ਪ੍ਰਵੇਸ਼ ਦੁਆਰਾਂ ਦੁਆਰਾ ਵੱਡੇ ਬੰਕਰ ਦੇ ਨੇੜੇ ਸਥਿਤ ਵਿਖਾਈ ਦਿੰਦਾ ਹੈ।
ਕੁੱਲ ਮਿਲਾ ਕੇ ਜੇਕਰ ਚੀਨ ਦੀਆਂ ਗਤੀਵਿਧੀਆਂ ਅਤੇ ਇਹਨਾਂ ਸੈਟੇਲਾਈਟ ਤਸਵੀਰਾਂ ਤੇ ਯਕੀਨ ਕੀਤਾ ਜਾਵੇ ਤਾਂ ਚੀਨ ਕੁਝ ਵੱਡਾ ਕਰਨ ਦੀ ਸੋਚ ਰਿਹਾ। ਭਾਰਤ ਸਰਕਾਰ ਲਗਾਤਾਰ ਇਸ ਮਾਮਲੇ 'ਚ ਚੁੱਪ ਵੱਟੀ ਬੈਠੀ ਹੈ। ਵਿਰੋਧੀ ਧਿਰ, ਖਾਸ ਕਰਕੇ ਰਾਹੁਲ ਗਾਂਧੀ, ਅਖਿਲੇਸ਼ ਯਾਦਵ ਵਰਗੇ ਆਗੂ ਲਗਾਤਾਰ ਵਿਰੋਧੀ ਧਿਰ ਨੂੰ ਇਸ ਤੇ ਮਾਫ ਕਰਨਾ, ਸਰਕਾਰ ਨੂੰ ਇਸ ਤੇ ਸੁਚੇਤ ਕਰਨ ਦੀ ਕੋਸ਼ਿਸ਼ 'ਚ ਲੱਗੇ ਰਹਿੰਦੇ ਨੇ, ਪਰ ਸਰਕਾਰ, ਮੋਦੀ ਸਰਕਾਰ ਹਰ ਸਮੇਂ ਇਸ ਗੱਲ ਨੂੰ ਜਿਹੜਾ ਉਹ ਟਾਲਦੀ ਵਿਖਾਈ ਦਿੰਦੀ ਹੈ। ਇਸ ਗੱਲ ਤੇ ਕਹਿੰਦੀ ਹੈ ਕਿ ਭਾਰਤ ਦਾ ਇੱਕ ਵੀ ਇੰਚ ਦਾ ਹਿੱਸਾ ਚੀਨ ਦੇ ਕੋਲ ਨਹੀਂ ਹੈ, ਚੀਨ ਕੁਝ ਨਹੀਂ ਕਰ ਰਿਹਾ, ਚੀਨ ਨੇ ਕੁਝ ਨਹੀਂ ਕੀਤਾ। ਰਾਜਨਾਥ ਹੋਣ, ਪ੍ਰਧਾਨ ਮੰਤਰੀ ਖੁਦ ਹੋਣ, ਹਮੇਸ਼ਾ ਇਹ ਗੱਲ ਕਹਿੰਦੇ ਆ, ਚੁੱਪ ਵੱਟਦੀ, ਯਾਨੀ ਕਿ ਸਰਕਾਰ ਪਰਦੇ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਸਰਕਾਰ ਦੇ ਹੱਥੋਂ ਕਈ ਥਾਵੇਂ ਕੰਟਰੋਲ ਨਿਕਲਿਆ ਹੈ, ਖਾਸ ਕਰਕੇ ਅਰੁਣਾਚਲ ਪ੍ਰਦੇਸ਼ ਦੇ ਅੰਦਰ, ਜਿੱਥੇ ਬੀਜੇਪੀ ਦੇ ਐਮਪੀਜ਼ ਨੇ ਇਹ ਗੱਲ ਕਹੀ ਹੈ, ਯਾਨੀ ਕਿ ਲੋਕ ਸਭਾ ਮੈਂਬਰ ਨੇ ਇਹ ਗੱਲ ਕਹੀ ਹੈ ਕਿ ਇੱਥੇ ਚੀਨ ਸਾਡੇ ਪਿੰਡਾਂ ਤੇ ਕਬਜ਼ਾ ਕਰ ਰਿਹਾ, ਸਾਡੀ ਥਾਂ 'ਚ ਆ ਕੇ ਪਿੰਡ ਬਣਾ ਰਿਹਾ, ਪਰ ਮੋਦੀ ਸਰਕਾਰ ਮੂਕ ਦਰਸ਼ਕ ਬਣ ਕੇ ਦੇਖ ਰਹੀ ਹੈ। ਉੱਥੇ 56 ਇੰਚ ਦਾ ਸੀਨਾ ਕਿਉਂ 20 ਇੰਚ ਦਾ ਰਹਿ ਜਾਂਦਾ ਹੈ, ਇਹ ਹਾਲੇ ਤੱਕ ਸਪਸ਼ਟ ਨਹੀਂ ਹੋ ਸਕਿਆ। ਪ੍ਰਧਾਨ ਮੰਤਰੀ ਮੋਦੀ ਰੂਸ ਜਾ ਕੇ ਹੋਰ ਥਾਵਾਂ ਤੇ ਬਹੁਤ ਜਿਹੜੀਆਂ ਬੜ੍ਹਕਾਂ ਮਾਰਦੇ ਨੇ, ਪਰ ਚੀਨ ਵਾਲੇ ਮਾਮਲੇ ਤੇ ਪ੍ਰਧਾਨ ਮੰਤਰੀ ਜਿਹੜੇ ਆ ਉਹਨਾਂ ਦੇ ਮੂੰਹ ਚੋਂ ਆਵਾਜ਼ ਨਹੀਂ ਨਿਕਲਦੀ। ਇਹ ਪ੍ਰਸ਼ਨ ਹੈ ਕਿ ਭਾਰਤ ਸਰਕਾਰ ਚੀਨ ਦੇ ਮਸਲੇ ਤੇ ਕਿੰਨਾ ਝੂਠ ਬੋਲ ਰਹੀ ਹੈ, ਕਿੰਨਾ ਨਹੀਂ। ਭਾਰਤ ਸਰਕਾਰ ਨੂੰ ਸਪਸ਼ਟ ਕਰਨਾ ਚਾਹੀਦਾ। ਚੀਨ ਲਗਾਤਾਰ ਭਾਰਤ ਦੇ ਉੱਤੇ ਖਤਰਾ ਬਣਿਆ ਹੋਇਆ, ਭਾਰਤ ਨਾਲ ਲੜਾਈ ਵਿੱਢਣ ਦੀਆਂ ਕੋਸ਼ਿਸ਼ਾਂ ਕਰ ਰਿਹਾ ਹੈ।